ਕੋਈ ਕਿਸੇ ਨੂੰ ਸੁਣਾਉਂਦਾ ਸੀ, ਕਹਿੰਦੇ ਜੀਭ ਦੇ ਉੱਤੇ ਸਿੱਕਾ ਢਾਲ ਕੇ ਪਾ ਦਿੰਦੇ ਸੀ। ਸੁਣਨ ਵਾਲੇ ਕੰਨਾਂ 'ਤੇ ਸਿੱਕਾ ਢਾਲ ਕੇ ਪਾ ਦਿੰਦੇ, ਮੌਤ ਦੇ ਦਿੰਦੇ ਸੀਗੇ। ਪਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਐਸੀ ਦਇਆ ਸਾਡੇ ਤੇ ਕਿਰਪਾ ਕੀਤੀ, ਮਿਹਰ ਕੀਤੀ, ਦਇਆ ਦ੍ਰਿਸ਼ਟੀ ਕੀਤੀ, ਬਖਸ਼ਿਸ਼ ਕੀਤੀ।
ਤਾਂ ਵੀ ਮਿਲਿਆ।
ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹਨੂੰ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਆ, ਭਵ ਸਾਗਰ ਤੋਂ ਇਹ ਤਾਰ ਹੋ ਪਾਰ ਹੋ ਜਾਂਦਾ।
ਇੰਡੀਆ ਤੋਂ ਆਈ ਸੀ ਮਾਤਾ।
ਗਰੀਬ ਨਵਾਜ ਨੇ ਸਾਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਬਾਣੀ ਮਹਾਰਾਜ ਸੱਚੇ ਪਾਤਸ਼ਾਹ ਬਚਨ ਲਿਖਦੇ ਆ, ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ, ਉਹ ਜਵੰਦੇ ਵਿਛੜੇ ਉਹ ਮੋਇਆ ਨ ਜਾਈ ਛੋੜ। ਕਹਿੰਦੇ ਜਿਹੜੇ ਬਾਣੀ ਵਾਲੇ ਆ, ਭਗਤੀ ਵਾਲੇ, ਕਹਿੰਦੇ ਉਹ
ਮਾਤਾ ਜੀ ਨੇ
ਦਰਗਾਹ 'ਚ ਵੀ ਕਹਿੰਦੇ ਬਾਂਹ ਫੜਦੇ, ਸਹਾਇਤਾ ਕਰਦੇ ਆ। ਸਾਨੂੰ ਪਾਤਸ਼ਾਹ ਨੇ ਬਾਣੀ ਦੇ ਲੜ ਲਾਇਆ। ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ।
ਨਹੀਂ, ਕਈ ਲੋਕੀ ਤਾਂ
ਬਾਬਾ ਗਿਆਨ ਸਿੰਘ ਜੀ ਹੁਣੀ ਉੱਨੀ ਸੌ ਇਕਹੱਤਰ ਵਿੱਚ ਨਿਰਮਲ ਕੁਟੀਆ ਦੀ ਸੇਵਾ ਸੰਭਾਲੀ ਸੀ। ਸੇਵਾ ਵਿੱਚ ਆਏ ਸੀ ਬਾਬਾ ਬਸੰਤ ਸਿੰਘ ਦੀ ਚੌਦਾਂ ਸਾਲ ਦੀ ਉਮਰ ਵਿੱਚ, ਜਿਹਨੇ ਬਾਬਾ ਜੀ ਹਰ ਬਚਨ ਮੰਨਿਆ, ਸੇਵਾਵਾਂ ਕਮਾਈਆਂ ਤੇ ਬਾਬਾ ਜੀ ਆਪ ਹੀ ਉਹਨਾਂ ਨੂੰ ਬਿਠਾਲ ਕੇ
ਮਾਤਾ ਮਾਂ
ਅਸਥਾਨ ਦੇ ਸੇਵਾ ਸਾਰੀ ਸੰਭਾਲ ਦਿੱਤੀ ਸੀ। ਬਾਬਾ ਜੀ ਨੇ ਕਹਿਣ ਲੱਗੇ ਬਾਬਾ ਬਸੰਤ ਸਿੰਘ ਜੀ ਬਾਬਾ ਗਿਆਨ ਸਿੰਘ ਨੂੰ ਵੀ ਤੁਸੀਂ ਕਹਿੰਦੇ ਹੁਣ ਪ੍ਰਚਾਰ ਕਰਨਾ ਗੁਰਮਤਿ ਦਾ, ਉਹ ਸਟੇਜ ਦੇ ਨਿਯਮ ਬਣਾਓ ਕਿੱਦਾਂ ਦੇ ਹੋਣੇ ਚਾਹੀਦੇ।
ਪਹਿਲੇ
ਬਾਬਾ ਗਿਆਨ ਸਿੰਘ ਕਹਿੰਦੇ ਮਹਾਰਾਜ ਤੁਸੀਂ ਕਿਰਪਾ ਕਰੋ, ਮੈਨੂੰ ਤਾਂ ਕੋਈ ਸੋਝੀ ਨਹੀਂ ਵੀ ਕਿੱਦਾਂ ਦੇ ਨਿਯਮ ਹੋਣੇ ਚਾਹੀਦੇ ਆ।
ਮੈਂ ਫਿਰ ਗਿਆ, ਮੈਂ
ਨਹੀਂ ਕਹਿੰਦੇ ਬੈਠ ਕੇ ਨਾ ਸੋਚੋ, ਸਟੇਜ ਦੇ ਨਿਯਮ ਬਣਾਓ ਕਹਿੰਦੇ ਤੁਸੀਂ, ਫਿਰ ਸਾਨੂੰ ਸੁਣਾਓ ਕਹਿੰਦੇ। ਤੇ ਬਾਬਾ ਗਿਆਨ ਸਿੰਘ ਨੇ ਇੱਕ ਕਾਗਜ਼ ਲਿਆ, ਉੱਤੇ
ਇਹ
ਲਿਖਿਆ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਟੇਜ 'ਤੇ ਬੋਲਣ ਵਾਲਾ ਵਿਅਕਤੀ ਜਿਹੜਾ ਕਹਿੰਦੇ ਅੰਮ੍ਰਿਤਧਾਰੀ ਹੋਣਾ ਚਾਹੀਦਾ,
ਜਿਹੜਾ ਰੱਖ ਦੇਣਾ, ਆਪੇ ਅੰਦਰ ਚੱਲ ਜਾਣਾ। ਕਹਿਣਾ ਮੰਮੀ ਨੇ ਫੈਲੀ ਸਬਜ਼ੀ ਲਿਆਉਣਾ, ਉਹ ਆਪੇ ਧੋ
ਪੰਜਾਂ ਕਕਾਰਾਂ ਦਾ ਧਾਰਨੀ ਹੋਣਾ ਚਾਹੀਦਾ,
ਏਦਾਂ ਕਰਦੇ ਹੁੰਦੇ।
ਦਾੜਾ ਕਹਿੰਦੇ ਦਾ ਪ੍ਰਕਾਸ਼ ਹੋਣਾ ਚਾਹੀਦਾ, ਸ੍ਰੀ ਸਾਹਿਬ ਉੱਪਰ ਦੀ ਪਾਈ ਹੋਵੇ,
ਬਹੁਤ ਲਾਹਾ ਮਿਲਦਾ ਹੈ।
ਕੋਈ ਬਸਮ ਆਦਿ ਨਾ ਲਾਇਆ ਹੋਵੇ,
ਮੈਂ
ਕੋਈ ਮੁੰਦੀ ਛੱਲਾ ਚੈਨੀ ਨਾ ਪਾਈ ਹੋਵੇ,
ਇਸ ਕਰਕੇ ਹੁਣ ਆਈ ਜਾਂਦੀ।
ਤੇ ਸਟੇਜ ਤੋਂ ਕੇਵਲ ਗੁਰਬਾਣੀ ਤੇ ਦਸਾਂ ਗੁਰੂਆਂ ਦਾ ਇਤਿਹਾਸ ਜਾਂ ਸੂਰਮਿਆਂ ਦੇ ਜਿਹਨੇ ਕਾਰਨਾਮੇ ਕੀਤੇ ਗੁਰਸਿੱਖਾਂ ਨੇ, ਕਹਿੰਦੇ ਉਹੋ ਹੀ ਉਹੋ ਹੀ ਸੁਣਾਇਆ ਜਾਵੇ।
ਬਸ ਇੰਨਾ।
ਸਾਲ ਦਾ
ਇੱਦਾਂ ਦੇ ਬਚਨ ਲਿਖ ਕੇ ਮਹਾਂਪੁਰਸ਼ਾਂ ਨੇ ਬਾਬਾ ਗਿਆਨ ਸਿੰਘ ਨੇ ਬਾਬਾ ਬਸੰਤ ਸਿੰਘ ਨੂੰ ਸਰਵਣ ਕਰਵਾਏ। ਕਹਿੰਦੇ ਬਹੁਤ ਵਧੀਆ, ਕਹਿੰਦੇ ਇਹ ਤੇ ਕਹਿੰਦੇ ਪਹਿਰਾ ਰੱਖਣਾ ਕਹਿੰਦੇ।
ਸਾਰੀ ਲਾਈਫ
ਤੇ ਬਾਬਾ ਗਿਆਨ ਸਿੰਘ ਜੀ ਹੁਣੀ England, America, Canada, German, France, Holland, Belgium, Dubai ਆਦਿ ਮੁਲਕਾਂ ਵਿੱਚ, ਭਾਰਤ ਦੀਆਂ ਸਾਰੀਆਂ ਸਟੇਟਾਂ ਵਿੱਚ ਆ ਕੇ ਗੁਰਸਿੱਖੀ ਦਾ ਪ੍ਰਚਾਰ ਕੀਤਾ, ਗੁਰਮਤਿ ਦਾ। ਤੇ ਸਟੇਜ ਦੇ ਵਿੱਚ ਨਿਯਮ ਇਹੀ ਰੱਖੇ।
ਨਹੀਂ
ਬੱਚਾ ਪਹਿਲਾਂ ਸਟੇਜ 'ਤੇ ਕਹਿੰਦੇ ਬੋਲ ਨਹੀਂ ਸਕਦਾ ਸੀ। ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜਿਹੜੇ ਸੱਚਖੰਡ ਚਲੇ ਗਏ, ਉਹਨਾਂ ਦਾ ਦੁਸਹਿਰਾ ਸੀਗਾ ਤੇ ਸਾਰੀਆਂ ਸੰਗਤਾਂ ਅੱਗੇ ਵੀ ਆ ਰਹੇ ਸੀਗੇ।
ਜ਼ਿਆਦਾ ਦਵਾਈ
ਤੇ ਬਾਬਾ ਜਵਾਲਾ ਸਿੰਘ ਜੈਨ ਵਾਲੇ, ਬਾਬਾ ਹਰੀ ਸਿੰਘ ਕਾਰਪੁਰਾਂ ਦੇ ਸੇਵਕ, ਉਹ ਵੀ ਆ ਰਹੇ ਸੀਗੇ। ਇੱਕ ਰਾਗੀ ਚੰਗਾ ਕਹਿੰਦਾ ਕਹਾਉਂਦਾ ਮੰਨਿਆ ਪਰਮੰਨਿਆ, ਉਹ ਦਾੜ੍ਹੀ ਬੰਨ੍ਹ ਕੇ ਰੱਖਦਾ ਸੀਗਾ।
ਤੇ
ਤੇ ਕੁਟੀਆ ਥੋੜ੍ਹਾ ਹਟਵਾਂ ਨਲਕਾ ਲੱਗਾ ਹੁੰਦਾ ਅੱਗੇ, ਹੁਣ ਤਾਂ ਨਹੀਂ ਹੈਗਾ। ਉਹ ਉੱਥੇ ਆਪਣੇ ਸਾਜ਼ ਰੱਖ ਕੇ ਦਾੜ੍ਹੀ ਖੋਲ੍ਹ ਕੇ ਤਾਂ ਦਾੜ੍ਹੀ ਦਾ ਇਸ਼ਨਾਨ ਕਰਾ ਰਿਹਾ ਸੀ, ਕਰਾ ਰਿਹਾ ਸੀ। ਉਹ ਕਹਿੰਦਾ ਬੱਚੂ ਆ ਜਾ, ਹੁਣ ਵੀ ਉੱਦਾਂ ਹੀ ਆ ਕਹਿੰਦੇ ਬੰਨ੍ਹ ਕੇ, ਹੁਣ ਪਤਾ ਨਹੀਂ ਇੱਥੇ ਟਾਈਮ ਨਹੀਂ ਮਿਲਣਾ ਕਹਿੰਦੇ। ਉਹ ਮਹਾਂਪੁਰਸ਼ਾਂ ਨੇ ਨਾ ਇਸ ਮਰਿਆਦਾ 'ਤੇ ਬਹੁਤ ਹੀ ਪਿਆਰ ਦੇ ਨਾਲ ਸ਼ਰਧਾ ਨਾਲ ਪਹਿਰਾ ਦਵਾਇਆ। ਫਿਰ ਸਟੇਜ ਦੇ ਉੱਤੋਂ ਕੋਈ ਰਾਜਸੀ ਗੱਲ ਨਹੀਂ ਕਰਨੀ, ਕਿ ਸਾਧੂ ਸੰਪਦਾ ਦੇ ਖਿਲਾਫ ਨਹੀਂ ਬੋਲਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਕੇਵਲ ਤਾਂ ਕੇਵਲ ਗੁਰਬਾਣੀ ਦੇ ਗੁਰੂ ਇਤਿਹਾਸ ਸੰਗਤਾਂ ਨੂੰ ਸਰਵਣ ਕਰਾ ਕੇ ਸੰਗਤਾਂ ਦੀਆਂ ਖੁਸ਼ੀਆਂ ਲੈਣੀਆਂ। ਉਹ ਮਹਾਂਪੁਰਸ਼ਾਂ ਨੇ ਇਸ ਮਰਿਆਦਾ 'ਤੇ ਸਦਾ ਹੀ ਪਹਿਰਾ ਰੱਖਿਆ। ਜਿਹੜੇ ਬਾਬਾ ਜੀ ਅਮਰੀਕਾ ਤੋਂ ਅਮਰੀਕਾ ਜਾਣਾ ਸੀ, ਇੰਗਲੈਂਡ ਤੋਂ
ਸਾਡੇ ਜਿੱਦਾਂ ਅਸੀਂ ਕਹਿੰਦੇ ਸੀ ਨਾ,
ਅਮਰੀਕਾ ਪਹੁੰਚੇ, ਉੱਥੇ ਦਦਾਰ ਸਿੰਘ ਬੈਂਸ ਹੁੰਦਾ ਸੀ ਛੋਟੇ ਨੰਗਲ ਦਾ, ਮਾਲਪੁਰ ਪਿੰਡ ਉਹਦਾ। ਛੋਟਾ ਨੰਗਲ ਹੀ ਧੰਨ ਬਾਬਾ ਜੀ ਬਾਬਾ ਹਰਨਾਮ ਸਿੰਘ ਨਗਰ ਜਨਮ ਪਿੰਡ ਆ, ਉਹਨਾਂ ਦੇ ਜਨਮ ਪਿੰਡ ਦਾ ਉਹ ਸਿੱਖ ਸਿੰਘ ਸੀਗਾ।
ਮੈਂ Everyone ਆਪਣੀ
ਉਹਦੇ ਕੋਲ ਬਾਬਾ ਜੀ ਠਹਿਰੇ ਸੀਗੇ।
ਮੀਟਿੰਗ ਕਰ ਲੈਂਦਾ।
ਇਹ ਕਮੇਟੀ ਵਾਲੇ ਬੰਦੇ ਆਏ ਗੁਰਦੁਆਰਾ ਸਾਹਿਬ ਵਾਲੇ,
ਉੱਥੇ ਬੈਠ ਕੇ
ਉਹਨੇ ਖੜ੍ਹੇ ਹੋ ਕੇ ਬੇਨਤੀ ਕੀਤੀ ਜੀ ਵੀ ਸਾਡੇ ਗੁਰਦੁਆਰੇ ਵੀ ਦਰਸ਼ਨ ਦਿਓ, ਦੀਵਾਨ ਲਾਓ। ਮਹਾਂਪੁਰਸ਼ ਕਹਿੰਦੇ ਵੀ ਦਦਾਰ ਸਿੰਘ ਨੂੰ ਪੁੱਛ ਲਓ। ਉਹ ਥੋੜ੍ਹੇ ਆਪਸ ਵਿੱਚ ਹੀ ਥੋੜ੍ਹੇ ਇੱਦਾਂ ਵਿੰਗੇ ਸੀਗੇ। ਉਹ ਕਹਿੰਦਾ ਨਹੀਂ ਮੈਂ ਵੀ ਚੱਲੂੰਗਾ, ਆਪ ਜੀ ਕਿਰਪਾ ਕਰੋ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।
ਰੀਨਾ
ਉਹਨੂੰ ਟਾਈਮ ਦੇ ਦਿੱਤਾ। ਹੁਣ ਜਿੱਦਾਂ ਸਵੇਰ ਨੂੰ ਜਾਣਾ ਹੋਵੇ ਉੱਥੇ, ਤੇ ਜਾਣ ਤੋਂ ਥੋੜ੍ਹਾ ਸਮਾਂ ਇੱਕ ਪਹਿਲਾਂ ਪ੍ਰਾਣੀ ਆਇਆ, ਜਿਹੜੇ ਮਹਾਂਪੁਰਸ਼ਾਂ ਸਿੰਘ ਸੀ ਉਹਨੂੰ ਕਹਿਣ ਲੱਗਾ ਵੀ ਤੁਸੀਂ ਜਾਣਾ ਉਸ ਗੁਰਦੁਆਰੇ, ਤੁਸੀਂ ਅੰਮ੍ਰਿਤ ਦੀ ਗੱਲ ਕਰਦੇ ਆ, ਉਹ ਅੰਮ੍ਰਿਤ ਦੀ ਗੱਲ ਸੁਣਦੇ ਨਹੀਂ ਜੇ। ਉਹ ਕਹਿੰਦੇ ਅੰਮ੍ਰਿਤ ਦੀ ਗੱਲ ਕਰਨ ਵਾਲੇ ਸਟੇਜ ਤੋਂ ਉਤਾਰ ਹੀ ਲੈਂਦੇ ਆ। ਕਹਿੰਦੇ ਭਾਈ ਜਾ ਕਿਸੇ ਹੋਰ ਗੁਰਦੁਆਰੇ ਜਾ ਕੇ ਕਰ ਲਾ ਆਪਣਾ ਕੰਮ।
ਇੰਨੀ।
ਇੱਥੇ ਆ।
ਬਾਬਾ ਗਿਆਨ ਸਿੰਘ ਨੇ ਬਚਨ ਦਾ ਸੁਣ ਲਿਆ, ਫਿਰ ਪੁੱਛਿਆ ਵੀ ਕੀ ਕਹਿੰਦੇ ਆ? ਕਹਿੰਦੇ ਜੀ ਆਹ ਗੱਲ ਕਹੀ ਆ। ਹੁਣ ਬਾਬਾ ਜੀ ਕਹਿੰਦੇ ਠੀਕ ਆ, ਅਸੀਂ ਕਹਿੰਦੇ ਪੱਚੀ ਤੀਹ ਜਾਣੇ ਆ।
ਇਹ ਕਾਠੀ ਪੈ ਜੂ ਤੇਰੀ।
ਕਹਿੰਦੇ ਢੋਲ ਤੇ ਡਗਾ ਜ਼ੋਰ ਦੀ ਲਾਉਣਾ, ਕੇਵਲ ਅੰਮ੍ਰਿਤ ਦੀ ਗੱਲ ਹੀ ਕਰਨੀ, ਜਿਹੜਾ ਆਊ ਕਹਿੰਦੇ ਉੱਥੇ ਅਸੀਂ ਦੇਖਾਂਗੇ। ਕਹਿੰਦੇ ਅਸੀਂ ਕਹਿੰਦੇ ਕੇਵਲ ਪ੍ਰਸਾਦੇ ਛਕਣ ਥੋੜ੍ਹਾ ਆਏ ਹਾਂ, ਅਸੀਂ ਆਏ ਹੀ ਇਸੇ ਕੰਮ ਲਈ। ਕਹਿੰਦੇ
ਮੁੜ ਕੇ ਉਹਨਾਂ ਫਿਰ ਘਰ ਲੈ ਲਿਆ,
ਦੀਵਾਨ ਸਜਿਆ,
ਘਰ ਲੈ ਹੀ ਗਏ ਫਿਰ।
ਜਿਹਨੇ ਪੱਚੀ ਸਿੰਘ ਸੀਗੇ, ਪੱਚੀਆਂ ਸਿੰਘਾਂ ਨੇ ਪੰਜ ਪੰਜ ਮਿੰਟ ਬੋਲਿਆ, ਮਹਾਂਪੁਰਸ਼ਾਂ ਨੇ ਦਸ ਮਿੰਟ ਬੋਲਿਆ। ਸਮਾਪਤੀ ਹੋਣੀ ਸੀ, ਅਰਦਾਸ ਹੋਣੀ ਸੀ, ਤੇ ਉਹ ਕਮੇਟੀ ਵਾਲੇ ਨਾਲ ਹੋਰ ਦਸ ਸਿੰਘ ਲੈ ਕੇ ਖੜ੍ਹ ਗਏ, ਹੱਥ ਜੋੜ ਕੇ ਜੀ ਕਿਰਪਾ ਕਰੋ ਸਾਨੂੰ ਜੀ ਅੰਮ੍ਰਿਤ ਛਕਾ ਕੇ ਜਾਓ।
ਇਹ ਤਾਂ ਨਿਆਣੇ ਹੁਣ ਸਾਲ ਦੋ ਦਾ ਫੇਰ ਇਹਦੇ ਮਸਲਾ ਮੇਰਾ ਸਾਰਿਆਂ ਕੋ ਆਪੋ ਆਪਣਾ ਆਪਣਾ ਘਰ ਵਾ।
ਬਾਬਾ ਜੀ ਕਿਰਪਾ ਕੀਤੀ, ਮਹਾਂਪੁਰਸ਼ਾਂ ਨੇ ਕਹਿੰਦੇ ਵੀ ਸੰਗਤ 'ਚ ਅਨਾਉਂਸਮੈਂਟ ਕਰ ਲਓ ਤੇ ਅੰਮ੍ਰਿਤ ਸੰਗਤਾਂ ਨੂੰ ਛਕਾਉਣਾ। ਤੇ ਉਹ ਬਾਬਾ ਜੀ ਖੰਡਾ ਬਾਟਾ ਕੋਲ ਹੀ ਰੱਖਦੇ ਸੀਗੇ। ਤੇ ਪੰਜਾਹ ਪੁਰਾਣੀ ਸਾਧ ਸੰਗਤ ਦਸਾਂ ਮਿੰਟਾਂ ਨਾਲ ਲਿਖਾਇਓ ਨਹੀਂ, ਤੇ ਮਹਾਂਪੁਰਸ਼ਾਂ ਨੇ ਪੰਜਾਂ ਪਿਆਰਿਆਂ ਦੁਆਰਾ ਅੰਮ੍ਰਿਤ ਤਿਆਰ ਕਰਵਾਇਆ। ਉਹਨਾਂ ਪੰਜਾਹ ਪੁਰਾਣੀ ਅੰਮ੍ਰਿਤ ਛਕਾ ਕੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ,
ਦੋ ਮਰਜ਼ੀ ਗੋਲੀ ਮਾਰ ਦੇ।
ਬਾਣੀ ਵਾਲੇ ਧਾਰਨੀ ਹੋਣ ਦੀ ਕਿਰਪਾ ਕੀਤੀ। ਸੋ ਮਹਾਰਾਜ ਨੇ ਸਾਨੂੰ ਸਮਾਂ ਬਖਸ਼ਿਆ। ਸਾਧ ਸੰਗਤ ਬਹੁਤ ਅਮੋਲਕ ਆ, ਇਹ ਸਮੇਂ ਨੂੰ ਸੰਭਾਲੀਏ।
ਸਾਨੂੰ ਪਤਾ ਵੀ ਸਾਰੇ ਡਰਦੇ।
ਜਿਵੇਂ ਪਿਛਲੇ ਸਿੰਘਾਂ ਨੇ ਜਿਨ੍ਹਾਂ ਨੇ ਘੋੜਿਆਂ ਦੇ ਕਾਠੀਆਂ ਦਾ ਸਮਾਂ ਬਤੀਤ ਕੀਤਾ ਨਾ ਜੰਗਲਾਂ 'ਚ, ਉਹਨਾਂ ਦੀ ਕਿਰਪਾ, ਉਹਨੇ ਕਿਰਪਾ ਕੀਤੀ, ਉਹਨਾਂ ਦੀ ਬਦੌਲਤ ਇਹ ਰਹਿਤ ਮਰਿਆਦਾ ਸਿੱਖ ਧਰਮ ਦੀ ਸਾਡੇ ਤਾਈਂ ਪਹੁੰਚੀ ਆ।
ਇਹ ਸਾਡੀ
ਸਾਡਾ ਫਰਜ਼ ਆ ਆਉਣ ਵਾਲੀ ਪੀੜ੍ਹੀ ਤੇ ਦੇ ਕੋਲ ਪਹੁੰਚਾਈਏ। ਆਉਣ ਵਾਲੀ ਪੀੜ੍ਹੀ ਇਹ ਫਰਜ਼ ਆ ਨੂੰ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਉਹਨੂੰ ਵੀ ਗੁਰਸਿੱਖੀ ਨਾਲ ਜੋੜਨਾ, ਉਹਨਾਂ ਦਾ ਸਾਰਿਆਂ ਦਾ ਫਰਜ਼ ਆ, ਆਪੋ ਆਪਣਾ ਫਰਜ਼ ਨਿਭਾਈਏ।
ਮੈਨੂੰ ਸਾਨੂੰ ਸੱਦ ਕੇ ਗਏ।
ਬਾਬਾ ਜੀ ਕੀ ਕਿਰਪਾ ਕਰਦੇ ਹੁੰਦੇ ਜੀ, ਜੇ ਕਿਸੇ ਦਾੜ੍ਹੀ ਕੱਟੀ ਹੋਣੀ, ਕਹਿਣਾ ਭਲੇ ਲੋਕਾ ਦਾੜ੍ਹੀ ਕੱਟ ਕੇ ਕਹਿੰਦੇ ਨਾ ਤਾਂ ਮੁਸਲਮਾਨਾਂ 'ਚ ਨਾ ਹਿੰਦੂਆਂ 'ਚ ਕਿਹਦੇ 'ਚ ਖੜਾ ਹੋਊਗੇ, ਕਹਿੰਦੇ ਸਿੱਖਾਂ 'ਚ ਹੋ ਨਹੀਂ ਸਕਦਾ। ਕਹਿੰਦੇ ਕਹਿੰਦੇ ਗੁਰੂ ਗੋ-, ਨਿਰੰਕਾਰ ਸੱਚੇ ਪਾਤਸ਼ਾਹ ਨੂੰ ਚੰਗਾ ਲੱਗਾ ਸੀ ਤੇ ਤੈਨੂੰ ਸਿੱਖਾਂ ਦੇ ਘਰ ਭੇਜਿਆ, ਜਿਹੜੀ ਗੁਰੂ ਗੋਬਿੰਦ ਸਿੰਘ ਮਰਿਆਦਾ ਬਣਾਈ ਉਸ ਧਰਮ 'ਚ ਤੈਨੂੰ ਭੇਜਿਆ, ਭਲੇ ਲੋਕਾਂ ਦਾੜ੍ਹੀ ਨਹੀਂ ਕੱਟਣੀ ਚਾਹੀਦੀ। ਪਾਤਸ਼ਾਹ ਨੇ ਸਾਨੂੰ ਕਹਿੰਦੇ ਇੰਨੀ ਬਖਸ਼ਿਸ਼ ਕੀਤੀ ਆ। ਤੋ ਗਰੀਬ ਨਵਾਜ਼ ਸਮਾਂ ਵੀ ਤਕਰੀਬਨ ਹੋ ਚੁੱਕਾ। ਸਾਧ ਸੰਗਤ ਮਹਾਰਾਜ ਸਾਨੂੰ ਸਮਾਂ ਜਿਹੜਾ ਬਖਸ਼ਿਸ਼ ਕੀਤਾ। ਬੇਨਤੀ ਕਰਨ ਤੋਂ ਭਾਵ ਭਈ ਆਪਾਂ ਸਾਰੇ ਜਿਹੇ ਨੌਜਵਾਨ ਬੱਚੇ ਆ, ਜਿਹੜਾ ਸਾਡਾ ਸਿੱਖ ਧਰਮ ਦਾ ਵਿਰਸਾ ਹੈ ਬਹੁਤ ਅਮੀਰ ਆ, ਕਿਉਂ ਸਾਡੇ ਸਿੱਖ ਧਰਮ ਦੀਆਂ ਕੁਰਬਾਨੀਆਂ ਬਹੁਤ ਆ। ਇਸ ਅਮੀਰ ਵਿਰਸੇ ਨੂੰ ਸਾਡਾ ਫਰਜ਼ ਸੰਭਾਲਣ ਦਾ, ਆਉਣ ਵਾਲੀ ਪੀੜ੍ਹੀਆਂ ਤੱਕ ਪਹੁੰਚਾਉਣ ਦਾ, ਤੇ ਬੱਚਿਆਂ ਦਾ ਫਰਜ਼ ਬਣਦਾ ਜਿਹੜੇ ਪੜ੍ਹਦੇ ਅੱਜ ਕੱਲ੍ਹ, ਜਿਹੜੀ ਆ ਪੰਜਾਬੀ ਉਹ ਨਾ ਛੱਡੀਏ।
ਕੇਵਲ ਅੰਗਰੇਜ਼ੀ 'ਤੇ ਨਿਰਭਰ ਨਾ ਰਹੀਏ। ਅੰਗਰੇਜ਼ੀ ਹੈਗੀ ਆ, ਸਾਨੂੰ ਕੰਮ ਚਲਾਊ ਆ, ਵਪਾਰ ਵਾਸਤੇ ਆ, ਪੈਸੇ ਕਮਾਉਣ ਵਾਸਤੇ ਆ। ਜਿਹੜੀ ਗੁਰਮੁਖੀ ਵਿੱਦਿਆ ਇਹ ਬਾਣੀ ਪੜ੍ਹਨ ਵਾਸਤੇ ਆ। ਗੁਰਮੁਖੀ ਵਿੱਦਿਆ ਸਾਡੇ ਕੋਲ ਹੋਊਗੀ ਬੱਚਿਆਂ ਕੋਲ, ਤੇ ਤਾਂ ਸਹੀ ਤਰੀਕੇ ਨਾਲ ਬਾਣੀ ਪੜ੍ਹਾਂਗੇ ਤੇ ਤਾਂ ਸਾਨੂੰ ਪੂਰਾ ਪੂਰਾ ਫਲ ਪ੍ਰਾਪਤ ਹੋਊਗਾ। ਮਹਾਰਾਜ ਕਿਰਪਾ ਕਰਨ। ਜਿੰਨੀਆਂ ਸੰਗਤਾਂ ਦੀ ਹਾਜ਼ਰੀ ਭਰੀ ਆ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਬੰਧਕ ਜਨ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ, ਉਹਨਾਂ ਦਾ ਵੀ ਧੰਨਵਾਦ। ਸਾਡੇ ਨਾਲ ਜਦੋਂ ਦੇ ਆਪਾਂ ਇੱਥੇ ਸੋਮਵਾਰ ਦੇ ਆਏ ਹਾਂ, ਸੰਗਤਾਂ ਬਰੈਂਪਟਨ ਤੋਂ, ਕੈਲਗਰੀ ਤੋਂ, ਕਲੋਨੇ ਤੋਂ, ਇੰਗਲੈਂਡ ਤੋਂ ਵੀ ਸੰਗਤਾਂ ਆਈਆਂ। ਸਾਰੇ ਸਾਡੇ ਨਾਲ ਵਿਚਰ ਕੇ ਸਾਨੂੰ ਸੰਗਤਾਂ ਦੇ ਦਰਸ਼ਨ ਕਰਵਾ ਰਹੇ ਆ। ਤੇ ਭਾਈ ਗੁਰਚੇਤਨ ਸਿੰਘ ਹੋਣੀ, ਭਾਈ ਹਰਪਾਲ ਸਿੰਘ ਹੋਣੀ, ਜਤਿੰਦਰ ਸਿੰਘ ਧਨੋਆ ਕਲੋਨੇ ਵਾਲਾ, ਇਹਨੇ ਸਾਰਿਆਂ ਦਾ ਮਿਲ ਕੇ ਆਪ ਸੰਗਤ ਦੇ ਦਰਸ਼ਨ ਕਰਵਾਏ ਆ। ਮਹਾਰਾਜ ਕਿਰਪਾ ਕਰਨ, ਸਾਡੇ ਸਾਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਆਪਾਂ ਸੱਚੇ ਪਾਤਸ਼ਾਹ ਚਰਨਾਂ ਅਰਦਾਸ ਕਰੀ ਵੀ ਮਹਾਰਾਜ ਵਿਸਰ ਨਹੀਂ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਥੋੜ੍ਹਾ ਸਮਾਂ ਮਹਾਰਾਜ ਸਿਮਰਨ ਨਾਲ ਜੁੜਨਾ ਜੁੜਨਾ ਕਰੀਏ ਤਾਂ ਕਿ ਸਾਡੇ ਉਹਨੇ ਸਵਾਸ ਲੇਖੇ ਲੱਗ ਜਾਣ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ,
ਪਰ ਮਾਂ ਪਿਓ ਸਾਰੇ ਮਾਂ ਪਿਓ ਵੀ ਕਰਦੇ ਨੇ, ਛੋਟੇ ਦਾ ਪੁੱਤ ਵਿਆਹ ਹੀ ਨਹੀਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਇਹ ਸਾਡੇ ਨਾ ਪਹਿਲਾਂ ਜਿਹੜੇ ਨਿਆਣੇ ਅਸੀਂ ਹੁੰਦੇ ਸੀ,
ਸਤਿਨਾਮ ਵਾਹਿਗੁਰੂ।
ਹੁਣ ਦੇ
ਗਰੀਬ ਨਾਲ ਕਿਰਪਾ ਕਰੇ ਵੀ ਸਾਜਨ ਸੰਤ ਕਰੋ ਇਹੋ ਜਾਂਸ ਨਾ ਕਾਮ, ਆਨ ਤਿਆਗ ਜਪੋ ਹਰ ਨਾਮ। ਸਿਮਰ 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 ਸੁਖ ਪਾਵੋ, ਕਾਲ ਕਲੇਸ਼ ਤਨ ਮਾਹੇ ਮਿਟਾਵੋ। ਗਰੀਬ ਨੇ ਕਿਰਪਾ ਕੀਤੀ ਆ। ਅਸੀਂ ਉਦੋਂ ਦੇ ਸੰਗਤਾਂ ਦੇ ਦਰਸ਼ਨ ਕਰਦੇ ਹਾਂ ਸੋਮਵਾਰ ਦੇ, ਤੇ ਉਹ ਸੰਗਤਾਂ ਨੇ ਸਾਡੇ ਕੋਲ ਨਾਂ ਲਿਖਾਏ ਆ, ਤਾਂ ਅਸੀਂ ਅੰਮ੍ਰਿਤ ਛਕਣਾ ਚਾਹੁੰਦੇ ਹਾਂ।
ਪਹਿਲਾਂ ਤਾਂ ਆਉਣਾ ਹੀ ਨਹੀਂ ਸੀਗਾ। ਪੰਜਾਹ ਨਹੀਂ ਵੀ ਪਚਵੰਜਾ
ਕੱਲ੍ਹ ਦੇ ਦਿਨ ਸਵੇਰ ਨੂੰ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਸਵੇਰ ਨੂੰ ਅੰਮ੍ਰਿਤ ਵੇਲੇ ਸੱਤ ਵਜੇ ਪੰਜਾਂ ਪਿਆਰਿਆਂ ਵੱਲੋਂ ਵਿਧੀ ਮੁਤਾਬਕ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ।
ਤਦੇ ਹੈਗਾ ਹੀ ਨਹੀਂ ਹੈਗਾ। ਗੱਲ ਮੈਂ ਉਦੋਂ ਵਰਤਦੇ ਸੀ, ਉਹ ਆ
ਆਪ ਸੰਗਤਾਂ ਵਿੱਚੋਂ ਵੀ ਨਾਂ ਲਿਖਾ ਸਕਦੇ ਹੋ, ਮਨ ਬਣਾਉਣਾ ਚਾਹੀਦਾ।
ਹੈਗਾ ਹੀ ਨਹੀਂ ਸੀ।
ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖੁਸ਼ੀਆਂ ਪ੍ਰਾਪਤ ਕਰੀਏ, ਗੁਰੂ ਗ੍ਰੰਥ ਸਾਹਿਬ ਲੜ ਲੱਗੀਏ। ਇੰਨੇ ਸਮੇਂ ਬੋਲਦੇ ਹਾਂ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਬਹੁਤ ਭੁੱਲਾਂ ਹੋਈਆਂ ਹੋਣਗੀਆਂ। ਆਪ ਸੰਗਤਾਂ ਦਇਆਵਾਨ ਹੋ।
ਮੈਂ ਤਾਂ
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਹੁਤ ਮਿਹਰਬਾਨ, ਦਿਆਲੂ, ਕਿਰਪਾਲੂ ਬਖਸ਼ ਦੇਣ, ਅੱਗੇ ਵਾਸਤੇ ਹੋਸ ਪਿਆਰ ਸਮਤ ਬਖਸ਼ਣ।
ਮੈਂ ਖਾਲੀ ਸਾਡੇ ਕੋਲ ਹੈ ਨਹੀਂ ਸੀ, ਕੀ ਸੀਗਾ।
ਇੱਥੇ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਕੋਟਾਨ ਕੋਟ ਵਾਰੀ ਸ਼ੁਕਰ ਆ, ਜਿਹੜੇ ਸਾਨੂੰ ਦਰਸ਼ਨ ਦੇ ਕੇ ਨਵਾਜ ਰਹੇ, ਕਿਰਪਾ ਕਰ ਰਹੇ ਆ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।